ਲੇਬਰ ਮਹਿਕਮਾ ਪੰਜਾਬ ਨੇ ਬੀਓਸੀ ਵੱਲੋਂ ਕੰਸਟਰਕਸ਼ਨ ਲੇਬਰ ਵਰਕਰ ਏਟਕ ਯੂਨੀਅਨ ਨੂੰ ਮੀਟਿੰਗ ਦਾ ਸੱਦਾ ਦੇ ਕੇ ਮੀਟਿੰਗ ਵਿੱਚ ਨਾ ਪੁੱਜਣ ਦੇ ਰੋਸ ਸਰੂਪ ਚੰਡੀਗੜ੍ਹ ਵਿਖੇ ਧਰਨਾ ਲਗਾਇਆ ਗਿਆ, ਜਿਸ ਤੋਂ ਬਾਅਦ ਮੀਟਿੰਗ ਦਿੱਤੀ ਗਈ ਅਤੇ ਆਪਦੀਆਂ ਮੰਗਾਂ ਰੱਖੀਆਂ ਅਤੇ ਕਿਹਾ ਕਿ ਜੇਕਰ ਮੰਗਾਂ ਨਾ ਮੰਨੀਆਂ ਤਾਂ ਸਤਾਈ ਤਰੀਕ ਨੂੰ ਵੱਡਾ ਸੰਘਰਸ਼ ਹੋਵੇਗਾ। ਹੋਰ ਕੀ ਕੁਝ ਹੋਇਆ?
ਲੈ ਕੇ ਭੱਜਣਾ ਮਹਿਕਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਲਸੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੇਬਰ ਕਮਿਸ਼ਨ ਮੁਰਦਾਬਾਦ।
ਮੁਰਦਾਬਾਦ, ਮੁਰਦਾ। ਹਾਂਜੀ ਪ੍ਰਦੀਪ ਜੀ, ਕੀ ਕਹਿਣਾ ਚਾਹੁੰਦੇ?
ਬਸ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਜੀ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਡੇ ਲੀਡਰ ਸਾਹਿਬਾਨ ਆਏ ਸੀ ਏਟਕ ਯੂਨੀਅਨ ਤੋਂ ਤੇ ਸਾਨੂੰ ਲੈਟਰ ਨੇ ਦਿੱਤਾ ਸੀਗਾ, ਗਿਆਰਾਂ ਵਜੇ ਦਾ ਸਮਾਂ ਦਿੱਤਾ ਸੀਗਾ, ਪਰ ਜਦੋਂ ਇੱਥੇ ਆਏ ਤਾਂ ਇਹਦੇ ਸੰਬੰਧੀ ਇਹਨਾਂ ਨੇ ਇੰਨੀ ਅਣਗੌਲੀ ਕੀਤੀ ਵੀ ਇਹਨਾਂ ਨੂੰ ਖੁਦ ਨਹੀਂ ਪਤਾ ਸੀ ਵੀ ਅੱਜ ਮੀਟਿੰਗ ਹੈ। ਅਸੀਂ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਖਰਚ ਕੇ ਇੱਥੇ ਆਏ ਹਾਂ। ਸਾਡੀ ਖੱਜਲ ਖੁਆਰੀ, ਸਾਡੀ ਲੀਡਰਾਂ ਦੀ ਖੱਜਲ ਖੁਆਰੀ ਇੰਨੀ ਹੋ ਰਹੀ ਹੈ ਤੇ ਕਿਰਤੀਆਂ ਦੀ ਕਿੰਨੀ ਹੋਊਗੀ, ਤੁਸੀਂ ਆਪ ਅੰਦਾਜ਼ਾ ਲਗਾਓ। ਇੰਸਪੈਕਟਰ ਲੈਵਲ ਤੋਂ ਲੈ ਕੇ ਖੱਜਲ ਖੁਆਰੀ ਤੱਕ ਹੁੰਦੀ ਆ ਰਹੀ ਹੈ। ਕਹਿਣ ਨੂੰ ਮਹਿਕਮਾ ਬੇਸ਼ੱਕ ਲੇਬਰ ਡਿਪਾਰਟਮੈਂਟ ਦਾ ਹੈ, ਪਰ ਇਹ ਕਾਰਪੋਰੇਟ ਘਰਾਣੇ ਦੀ ਰਾਖੀ ਕਰਦਾ ਹੈ, ਇੱਦਾਂ ਮਹਿਸੂਸ ਹੁੰਦਾ ਹੈ। ਤੇ ਜੇ ਸਾਨੂੰ ਉਸ ਤੋਂ ਪਹਿਲਾਂ ਮੀਟਿੰਗ ਨਾ ਮਿਲੀ, ਸਾਡੇ ਮਸਲੇ ਹੱਲ ਨਾ ਹੋਏ, ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਸਾਡਾ
ਤੁਸੀਂ ਆਏ ਸੀ ਮੀਟਿੰਗ ਵਾਸਤੇ ਔਰ ਮੀਟਿੰਗ ਹੋਈ ਤੁਹਾਡੀ?
ਮੇਰਾ ਨਾਮ ਹੈ ਕਮਲ ਖੁਸ਼ੀਆ ਸਿੰਘ ਜੀ, ਮੈਂ ਬਰਨਾਲੇ ਜ਼ਿਲ੍ਹੇ ਦਾ ਸੈਕਟਰੀ ਹਾਂ। ਅੱਜ ਅਸੀਂ ਇੱਥੇ ਆਏ ਸੀ ਵੀ ਕਿਰਤ ਮਹਿਕਮੇ ਦੇ ਦਫ਼ਤਰ ਦੇ ਵਿੱਚ ਜੋ ਕਨੈਕਸ਼ਨ ਵਰਕ ਰਜਿਸਟਰ ਹੋਇਆ ਹੋਇਆ, ਉਹਨਾਂ ਦੀਆਂ ਮੰਗਾਂ ਦੇ ਸੰਬੰਧ ਵਿੱਚ ਜੋ ਪਿੰਡਾਂ ਦੇ ਵਿੱਚ ਥੱਲੇ ਖੱਜਲ ਖੁਆਰੀ ਹੋ ਰਹੀ ਆ, ਲਾਭਪਾਤਰੀਆਂ ਦੇ ਵਜ਼ੀਫੇ ਨਹੀਂ ਬੱਚਿਆਂ ਦੇ ਪੈ ਰਹੇ, ਡੈਥ ਕੇਸਾਂ ਦੇ ਉਹ ਨਹੀਂ ਪੈ ਰਹੇ। ਇਸ ਕਰਕੇ ਛੇ ਤਰੀਕ ਨੂੰ ਸਾਰੇ ਛੇ ਫਰਵਰੀ ਨੂੰ ਸਾਰੇ ਪੰਜਾਬ ਦੇ ਵਿੱਚ ਲਗਭਗ ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਆ ਪੰਜਾਬ ਦੀ ਕਿਰਤ ਮਹਿਕਮੇ ਨੂੰ ਇਹਨਾਂ ਮੰਗਾਂ ਦੇ ਸੰਬੰਧ ਵਿੱਚ। ਉਹਦੇ ਤਹਿਤ ਇੱਥੇ ਇਹਨਾਂ ਨੇ ਅੱਜ ਮੀਟਿੰਗ ਦਿੱਤੀ ਪੰਜਾਬ ਦੀ, ਸੁਖਦੇਵ ਸ਼ਰਮਾ ਜਿਹੜੇ ਪੰਜਾਬ ਦੇ ਸਾਡੇ ਸੈਕਟਰੀ ਨੇ। ਉਹ ਮੀਟਿੰਗ ਜਦੋਂ ਇੱਥੇ ਆਏ ਆ, ਖਰਚ ਕਰਕੇ ਆਏ ਆ, ਤੜਕੇ ਚਾਰ ਵਜੇ ਉੱਠ ਕੇ ਸਾਰੇ, ਕਿੱਥੇ ਫਾਜ਼ਿਲਕਾ, ਕਿੱਥੇ ਬਰਨਾਲਾ, ਕਿੱਥੇ ਅੰਮ੍ਰਿਤਸਰ। ਜਦੋਂ ਇੱਥੇ ਆਏ ਆ, ਇੱਥੇ ਕੋਈ ਅਫਸਰ ਹੈ ਹੀ ਨਹੀਂ, ਐਲਸੀ ਹੈ ਨਹੀਂ। ਇਹ ਇੰਨੀ ਲਾਪਰਵਾਹੀ ਜੇ ਥੱਲੇ ਏਅਰ ਸਹਾਇਕ ਕਮਿਸ਼ਨਰ ਤੋਂ ਖੱਜਲ ਖੁਆਰ ਕਰੀ ਜਾਂਦਾ, ਇੰਸਪੈਕਟਰ ਬਹਿੰਦਾ ਕੋਈ ਨਹੀਂ ਦਫ਼ਤਰਾਂ ਦੇ ਵਿੱਚ। ਜਦੋਂ ਇੱਥੇ ਕਿਰਤ ਕਮਿਸ਼ਨ ਦਾ ਪੰਜਾਬ ਦਾ ਦਫ਼ਤਰ ਆ, ਇਹ ਖੁਦ ਨਹੀਂ ਬਹਿੰਦੇ, ਤਾਂ ਫਿਰ ਲੋਕਾਂ ਦੇ ਮਸਲੇ ਹੱਲ ਕਿਵੇਂ ਹੋਣਗੇ? ਸਾਨੂੰ ਇਸ ਗੱਲ ਦਾ ਦੁੱਖ ਆ। ਜਦੋਂ ਇੱਥੇ ਆਏ ਵੀ ਉਹ ਛੁੱਟੀ ਤੇ ਨਹੀਂ ਜੀ, ਉਹਦੀ ਬਦਲੀ ਹੋ ਗਈ। ਜੇ ਮਤਲਬ ਹੈ ਨਹੀਂ ਸੀ ਕੋਈ ਅਧਿਕਾਰੀ, ਸਾਨੂੰ ਜਿਵੇਂ ਮੀਟਿੰਗ ਪਹਿਲਾਂ ਤੇ ਉਵੇਂ ਇੱਕ ਚਿੱਠੀ ਹੋਰ ਕੱਢ ਦਿੰਦੇ, WhatsApp ਤੇ ਭੇਜ ਦਿੰਦੇ, ਮੈਸੇਜ ਭੇਜ ਦਿੰਦੇ, ਪਰ ਜਾਣ ਬੁੱਝ ਕੇ ਮਹਿਕਮਾ ਖਰਾਬ ਕਰ ਰਿਹਾ। ਇਹ ਪੰਜਾਬ ਕੰਸਟਰਕਸ਼ਨ ਬੋਰਡ ਕਿਰਤੀ ਲੋਕਾਂ ਦਾ ਭਲਾਈ ਫੰਡ ਆ, ਲੋਕ ਮਜ਼ਦੂਰਾਂ ਨੂੰ ਦੇਣਾ, ਜਿਹੜੇ ਇਹਦੇ ਪੈ ਆਪਣੇ ਫੀਸਾਂ ਭਰ ਕੇ ਦੇ ਮੈਂਬਰ ਬਣੇ ਆ, ਪਰ ਇਹ ਦੇਣ ਨੂੰ ਤਿਆਰ ਹੀ ਨਹੀਂ ਕੁਛ। ਇਸ ਲਈ ਅਸੀਂ ਆਪਦਾ ਰੋਸ ਵੀ ਕੀਤਾ। ਰੋਸ ਕਰਨ ਤੋਂ ਬਾਅਦ ਕੁਛ ਗੱਲਾਂ, ਚਲੋ ਜਦੋਂ ਮੀਟਿੰਗ ਦੇਣੀ ਆ, ਅਸੀਂ ਸਤਾਈ ਤਰੀਕ ਨੂੰ ਵੱਡਾ ਧਰਨਾ ਲਾਵਾਂਗੇ ਜੇਕਰ ਹੁਣ ਵੀ ਇਹ ਸਾਨੂੰ ਸਤਾਈ ਤੋਂ ਪਹਿਲਾਂ ਮੀਟਿੰਗ ਦੇ ਕੇ ਇਹਨਾਂ ਗੱਲਾਂ ਦਾ ਉਸ ਹੱਲ ਨਹੀਂ ਕਰਦੇ ਤਾਂ ਫਿਰ ਧਰਨਾ ਲਾਵਾਂਗੇ। ਇਸ ਲਈ
ਜੀ, ਅੱਜ ਮੀਟਿੰਗ ਲਈ ਆਏ ਸੀ, ਕੋਈ ਕੀ ਕਹਿਣਾ ਚਾਹੁੰਦੇ ਹੋ?
ਮਹਿਕਮਾ ਲੇਬਰ ਨੇ ਬੀਓਸੀ ਵੱਲੋਂ Construction Workers and Labour Union AITUC ਨੂੰ ਮੀਟਿੰਗ ਦਿੱਤੀ ਸੀ ਅੱਜ ਦੀ ਗਿਆਰਾਂ ਵਜੇ ਦੀ। ਮੀਟਿੰਗ ਦੇ ਵਿੱਚ ਮਤਲਬ ਅਸੀਂ ਪੰਜਾਬ ਦੇ ਨੌਂ ਸਾਥੀ ਸ਼ਾਮਲ ਹੋਏ ਸੀ, ਪਰ ਇੱਥੇ ਆ ਕੇ ਪਤਾ ਲੱਗਿਆ ਨਾ ਲੇਬਰ ਕਮਿਸ਼ਨਰ ਪੰਜਾਬ ਹਾਜ਼ਰ ਹੈ ਤੇ ਨਾ ਹੀ ਸੈਕਟਰੀ ਬੀਓਸੀ, ਡਿਪਟੀ ਸੈਕਟਰੀ ਬੀਓਸੀ ਹਾਜ਼ਰ ਹੈ ਤੇ ਨਾ ਹੀ ਉਹਨਾਂ ਨੇ ਸਾਨੂੰ ਮੀਟਿੰਗ ਦੇ ਕੈਂਸਲ ਕਰਨ ਦੀ ਕੋਈ ਸੂਚਨਾ ਦਿੱਤੀ। ਇਹ ਸਾਰੀਆਂ ਹਾਲਤਾਂ ਤੋਂ ਬਾਅਦ ਮਜਬੂਰੀ ਇਹ ਬਣਦੀ ਸੀ ਕਿ ਪ੍ਰੋਟੈਸਟ ਕੀਤਾ ਜਾਏ। ਇਸ ਕਰਕੇ ਜਥੇਬੰਦੀ ਨੇ ਲੇਬਰ ਕਮਿਸ਼ਨਰ ਪੰਜਾਬ ਦੇ ਦਫ਼ਤਰ ਅੱਗੇ ਇਹ ਨੌਵੇਂ ਸਾਥੀਆਂ ਨੇ ਇੱਕ ਘੰਟਾ ਹੇਠਾਂ ਬਹਿ ਕੇ ਪ੍ਰੋਟੈਸਟ ਕੀਤਾ, ਨਾਅਰੇਬਾਜ਼ੀ ਕੀਤੀ ਤੇ ਇਸ ਤੋਂ ਬਾਅਦ ਐਡੀਸ਼ਨਲ ਕਿਰਤ ਕਮਿਸ਼ਨਰ ਸ਼੍ਰੀਮਤੀ ਮੋਨਾਪੁਰੀ ਨੇ ਜਥੇਬੰਦੀ ਨੂੰ ਸੱਦਿਆ ਔਰ ਉਸੇ ਦਰਮਿਆਨ ਡਿਪਟੀ ਸੈਕਟਰੀ ਜਗਪ੍ਰੀਤ ਸਿੰਘ ਦਾ ਫੋਨ ਆਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਫੌਰੀ ਤੌਰ ਤੇ ਇੱਕ ਮੀਟਿੰਗ ਦੇਵਾਂਗੇ। ਉਸ ਮੀਟਿੰਗ ਤੋਂ ਦੇ ਫੈਸਲੇ ਤੋਂ ਬਾਅਦ ਮੋਨਾਪੁਰੀ ਜੀ ਨੇ ਸੁਣਿਆ, ਅਸੀਂ ਉਹਨਾਂ ਨੂੰ ਕੁਝ ਗੱਲਾਂ ਨਮੂਨੇ ਦੇ ਤੌਰ ਤੇ ਦੱਸੀਆਂ, ਜਿਨ੍ਹਾਂ ਵਿੱਚ ਸਭ ਤੋਂ ਵੱਡੇ ਤੌਰ ਤੇ ਦੱਸਿਆ ਗਿਆ ਕਿ ਪੈਨਸ਼ਨ ਪਾਸ ਤਾਂ ਕਰ ਦਿੱਤੀ ਗਈ ਪਰ ਵਰਕਰ ਨੂੰ ਨਹੀਂ ਮਿਲੀ। ਉਹ ਕਹਿੰਦੇ ਨੇ ਕਿ ਲਾਈਫ ਸਰਟੀਫਿਕੇਟ ਚਾਹੀਦਾ, ਜਦੋਂ ਕਿ ਵਰਕਰ ਨੂੰ ਮਿਲੀ ਨਹੀਂ ਤਾਂ ਲਾਈਫ ਸਰਟੀਫਿਕੇਟ ਦੀ ਕੀ ਲੋੜ ਹੈ? ਤੇ ਉਹਨਾਂ ਇਹ ਵੀ ਮੰਗ ਰੱਖੀ ਕਿ ਹਜ਼ਾਰ ਦੇ ਕਰੀਬ ਉਹ ਲੋਕ ਨੇ ਜਿਹਦੇ ਅਪਲਾਈ ਨਹੀਂ ਕਰ ਸਕੇ, ਮਰ ਗਏ ਉਹਨਾਂ ਦੇ ਵਾਰਸ, ਤੇ ਇਸ ਕਰਕੇ ਉਹਨਾਂ ਨੂੰ ਅਪਲਾਈ ਕਰਨ ਦਾ ਸਮਾਂ ਦਿੱਤਾ ਜਾਏ। ਇਸੇ ਤਰ੍ਹਾਂ ਹੀ ਇਹ ਵੀ ਦੱਸਿਆ ਗਿਆ ਕਿ ਪੁਰਾਣੇ ਪੈਸੇ ਜੋ ਪਏ ਹੋਏ ਆ ਉਹਨਾਂ ਨੂੰ ਮਿਲ ਨਹੀਂ ਰਹੇ ਤੇ ਉਹ ਬੈਂਕਾਂ 'ਚੋਂ ਵਾਪਸ ਆਏ ਨੇ, ਉਹਦੀ ਖੱਜਲ ਖੁਆਰੀ ਬੰਦ ਕੀਤੀ ਜਾਏ। ਨਮੂਨੇ ਦੇ ਤੌਰ ਤੇ ਉਹਨਾਂ ਨੂੰ ਕੋਈ ਕੇਸ ਹੈ ਜਿਹੜੇ ਉਹ ਦਿੱਤੇ ਗਏ। ਇਹਨਾਂ ਕੇਸਾਂ ਤੋਂ ਬਾਅਦ ਉਹਨਾਂ ਨੇ ਯਕੀਨ ਦਿਲਾਇਆ। ਜਥੇਬੰਦੀ ਨੇ ਅੰਤ 'ਚ ਫੈਸਲਾ ਕੀਤਾ ਕਿ ਅਗਰ ਸਤਾਈ ਤੋਂ ਪਹਿਲਾਂ ਇਸ ਦਾ ਕੋਈ ਨਿਬੇੜਾ ਨਹੀਂ ਹੁੰਦਾ ਤਾਂ ਸਤਾਈ ਤਰੀਕ ਨੂੰ Construction Workers and Labour Union AITUC Punjab ਵੱਡੇ ਪੱਧਰ ਤੇ ਕਿਰਤ ਕਮਿਸ਼ਨਰ ਦੇ ਦਫ਼ਤਰ ਦੇ ਸਾਹਮਣੇ ਧਰਨਾ ਦੇਗੀ, ਆਪਣੀ ਆਵਾਜ਼ ਨੂੰ ਬੁਲੰਦ ਕਰਦਿਆਂ ਉਸ ਤੋਂ ਬਾਅਦ ਕਿਰਤ ਮੰਤਰੀ ਦੇ ਖਿਲਾਫ ਅਤੇ ਲੇਬਰ ਮਹਿਕਮੇ ਦੇ ਖਿਲਾਫ ਹੈ ਜਿਹੜੀ ਉਹ ਸੰਘਰਸ਼ ਸ਼ੁਰੂ ਕਰ ਦਿੱਤਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।